देश के गद्दारों को गोली मारो सालों को। मुर्दाबाद! पाकिस्तान मुर्दाबाद! पाकिस्तान मुर्दाबाद! पाकिस्तान।
ਦੇਖੋ, ਜਿਹੜਾ ਇਹ ਪਾਕਿਸਤਾਨੀ ਏਜੰਸੀਆਂ ਰਾਹੀਂ ਜਿਹੜੇ ਇਹ ਅੱਤਵਾਦੀਆਂ ਨੇ ਇਨੋਸੈਂਟ ਟੂਰਿਸਟ ਨੂੰ ਟਾਰਗੇਟ ਕਰਕੇ ਉਹਨਾਂ ਤੇ ਗੋਲੀਆਂ ਚਲਾਈਆਂ, ਇਹ ਚੂਹੇ ਵਾਲਾ ਖੇਲ ਜਿਹੜਾ ਉਹਨਾਂ ਨੇ ਖੇਡਿਆ, ਜਿਹੜਾ ਇਹ ਗੰਦਾ ਕਾਇਰਤਾ ਦਾ ਜਿਹੜਾ ਨਾਚ ਨਚਾਇਆ ਪਹਿਲਗਾਮ 'ਚ, ਅੱਜ ਉਹਦੇ ਖਿਲਾਫ ਅਸੀਂ ਸ਼ਾਂਤਮਈ, ਮੈਂ ਫੇਰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਸ਼ਾਂਤਮਈ ਮਾਰਚ ਕੱਢਿਆ। ਮੈਂ ਪਾਕਿਸਤਾਨ ਨੂੰ ਔਰ ਸਾਰੇ ਹਿੰਦੁਸਤਾਨ ਵੱਲੋਂ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਹਿੰਦੁਸਤਾਨ ਜਿਹੜਾ ਆ ਸ਼ਾਂਤੀ ਦਾ ਪ੍ਰਤੀਕ ਆ। ਹਿੰਦੁਸਤਾਨ ਹਮੇਸ਼ਾ ਤੋਂ ਸ਼ਾਂਤੀ ਚਾਹੁੰਦਾ ਆ, ਪਰ ਜੇ ਸਾਨੂੰ ਵੰਗਾਰਨਾ ਆ ਤੇ ਹਿੱਕ 'ਚ ਵੱਜ ਕੇ ਵੰਗਾਰਿਓ, ਆਵਾਜ਼ ਦੇ ਕੇ ਵੰਗਾਰਿਓ। ਆਹ ਕਾਇਰਾਨਾ ਖੇਲ ਬੰਦ ਕਰੋ। ਅੱਗੇ ਵੀ ਤੁਸੀਂ ਕਈ ਵਾਰ ਪਾਕਿਸਤਾਨੀ ਏਜੰਸੀਆਂ ਨੇ ਕਈ ਇਹੋ ਜਿਹੇ ਮੌਕਿਆਂ ਤੇ ਕਦੀ ਪੁਲਵਾਮਾ, ਕਦੀ ਉਰੀ ਅਟੈਕਸ ਕੀਤੇ ਔਰ ਇਨੋਸੈਂਟ ਲੋਕਾਂ ਤੇ ਗੋਲੀਬਾਰੀ ਕੀਤੀ, ਔਰ ਇਸ ਵਾਰ ਵੀ ਉਸੇ ਤਰੀਕੇ ਨਾਲ ਜੰਗਲਾਂ 'ਚੋਂ ਚੂਹੇ ਬਣ ਕੇ ਵੜੇ ਔਰ ਲੇਡੀਜ਼ ਉਹਨਾਂ ਦੇ ਸਾਹਮਣੇ, ਉਹਨਾਂ ਦੀਆਂ ਫੈਮਲੀਆਂ, ਫਿਰ ਉਹਨਾਂ ਦੇ ਰਾਹੀਂ ਮੈਸੇਜ ਲਾਉਂਦੇ ਹੋ ਵੀ ਜਾ ਕੇ ਮੈਸੇਜ ਦੇ ਦਿਓ ਵੀ ਇਹ ਤੇ ਸਟਾਰਟਿੰਗ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਹਿੰਦੁਸਤਾਨੀ ਬੱਬਰ ਸ਼ੇਰਾਂ ਦਾ ਦੂਜਾ ਨਾਂ ਆ। ਜੇ ਵੰਗੌਰਨਾ, ਜੇ ਮਾਂ ਦਾ ਦੁੱਧ ਪੀਤਾ ਆ ਤੇ ਹਿੱਕ ਥਾਪੜ ਕੇ ਵੰਗਾਰਿਓ ਔਰ ਸਾਹਮਣੇ ਆਵਾਜ਼ ਦੇ ਕੇ ਆਓ। ਇਹ ਚੂਹੇ ਵਰਗੂ ਮਾਰਨਾ ਬੰਦ ਕਰੋ, ਕਿਉਂਕਿ ਜਿਸ ਦਿਨ ਹਿੰਦੁਸਤਾਨ ਆਪਣੇ ਆਪ ਤੇ ਉਤਰ ਆਇਆ, ਹਕੂਮਤਾਂ ਨੂੰ ਅਸੀਂ ਇਹ ਰੋਸ ਮਾਰਚ ਰਾਹੀਂ ਮੈਸੇਜ ਦੇ ਰਹੇ ਹਾਂ ਵੀ ਬੜੇ ਅਟੈਕ ਹੋ ਗਏ, ਬੜੀ ਵਾਰੀ ਚੁੱਪ ਕਰਕੇ ਵੇਖ ਲਿਆ, ਹੁਣ ਸਮਾਂ ਆ ਗਿਆ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ। ਔਰ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਜੇ ਤੁਸੀਂ ਇਹਨਾਂ ਨੂੰ ਮੂੰਹ ਤੋੜ ਕੇ ਜਵਾਬ ਨਾ ਦਿੱਤਾ ਤੇ ਇਹ ਜਿਹੜੇ ਅਟੈਕਸ ਨੇ ਬਾਰ-ਬਾਰ ਹੋਇਆ ਕਰਨਗੇ। ਇਸ ਗੱਲ 'ਚ ਤੁਸੀਂ ਇੰਟਰਨੈਸ਼ਨਲ ਮੀਡੀਆ ਦੀ ਕੱਲ ਖਬਰਾਂ ਸੁਣੀਆਂ ਹੋਈਆਂ, ਇੰਟਰਨੈਸ਼ਨਲ ਮੀਡੀਆ 'ਚ ਖਬਰਾਂ ਆ ਰਹੀਆਂ ਨੇ ਵੀ ਜਿਹੜੇ ਪਾਕਿਸਤਾਨ ਦੇ ਟੌਪ ਬਿਊਰੋਕਰੈਟਸ ਨੇ, ਉਹਨਾਂ ਨੇ ਆਪਣੇ ਬੱਚੇ ਪ੍ਰਾਈਵੇਟ ਚਾਰਟਰਾਂ ਰਾਹੀਂ ਵਿਦੇਸ਼ਾਂ 'ਚ ਘੱਲ ਦਿੱਤੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਕਿਤੇ ਨਾ ਕਿਤੇ ਹੁਣ ਇਸ ਦਾ ਖਾਮਿਆਜਾ ਭੁਗਤਣਾ ਪੈਣਾ, ਇਸ ਦਾ ਖਾਮਿਆਜਾ ਭੁਗਤਣਾ ਪੈਣਾ। ਸੋ ਜੇ ਉਹਨਾਂ ਨੂੰ ਡਰ ਨਾ ਹੁੰਦਾ ਤੇ ਫਿਰ ਆਪਦੇ ਬੱਚਿਆਂ ਨੂੰ ਨਾ ਭੇਜਦੇ। ਹਾਂ, ਜਿਹੜਾ ਇੱਕ ਫੈਸਲਾ ਕੀਤਾ ਪਾਣੀ ਬੰਦ ਕਰਨ ਦਾ, ਮੈਂ ਉਸ ਦਾ ਸਮਰਥਨ ਕਰਦਾ ਆ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਕੱਲੇ ਪਾਣੀ ਬੰਦ ਕਰਨਾ ਗੱਲ ਨਹੀਂ ਬਣਨੀ। ਹੁਣ ਇਹ ਤੀਜੀ ਕੇ ਚੌਥੀ ਵਾਰ ਹੋ ਚੁੱਕਿਆ। ਹੁਣ ਆਪਾਂ ਨੂੰ ਵੀ ਉਹਨਾਂ ਵਰਗੂ, ਪਰ ਆਪਾਂ ਉਹਨਾਂ ਵਰਗੇ ਕਾਇਰ ਨਹੀਂ ਕਿ ਵੰਗਾਰ ਕੇ ਆਪਾਂ ਨੂੰ ਉਹਨਾਂ ਦੇ ਘਰ 'ਚ ਵੜ ਕੇ ਵਾਰ ਕਰਨਾ ਚਾਹੀਦਾ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ।